ਤਿਆਰ ਹੋ ਨਾ? ਡਟੇ ਹੋਏ ਹੋ? ਜੋਸ਼ ਹੈ ਪੂਰਾ? ਇੱਕ ਵਾਰੀ ਜ਼ੋਰ ਨਾਲ ਨਾਰਾ ਲਾਓ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। PSTET notification ਲੈ ਕੇ ਜਾਵਾਂਗੇ, PSTET notification ਲੈ ਕੇ ਜਾਵਾਂਗੇ। ਬਹੁਤ ਬਹੁਤ ਧੰਨਵਾਦ। ਅਗਲੀ ਗੱਲਬਾਤ ਅਨਮੋਲ ਸਰ ਕਰਨਗੇ।
ਇੱਕ ਰਿਕੁਐਸਟ ਹੈ, ਯੂਨੀਅਨ ਦੇ ਸਾਰੇ ਮੈਂਬਰ ਕੋਲ ਪਹੁੰਚਣ। ਯੂਨੀਅਨ ਦੇ ਸਾਰੇ ਮੈਂਬਰਸ ਕੋਲ ਪਹੁੰਚਣ ਜੀ, ਐਮਐਲਏ ਸਾਹਿਬ ਦੇ ਜਿੱਥੇ ਬ੍ਰਦਰ ਆਏ ਹੋਏ ਆ, ਕਿਉਂਕਿ ਆਪਣੀ ਜੋ ਗੱਲਬਾਤ ਹੋਈ ਹੈ ਐਂਡ ਸਟੂਡੈਂਟ ਨੂੰ ਵੀ ਉਹੀ ਦੱਸਣਾ ਹੈ ਜੋ ਸਭ ਦੀ ਸਹਿਮਤੀ ਹੈ, ਕਿਉਂਕਿ ਸਵੇਰ ਤੋਂ ਇਹਨਾਂ ਨੂੰ ਇੱਕ ਹੀ ਗੱਲ ਦੱਸੀ ਜਾ ਰਹੀ ਹੈ ਜੋ ਯੂਨੀਅਨ ਜਿਸ ਦੇ ਨਾਲ ਸਹਿਮਤ ਹੈ। ਐਮਐਲਏ ਸਾਹਿਬ ਦੇ ਬ੍ਰਦਰ ਸਰ, ਤੁਹਾਡਾ ਗੁੱਡ ਨੇਮ?
ਕਰਮਜੀਤ।
ਕਰਮਜੀਤ ਜੀ ਇੱਥੇ ਅਵੇਲੇਬਲ ਨੇ ਆਪਣੇ ਸਾਹਮਣੇ। ਇਹਨਾਂ ਨੇ ਪ੍ਰੋਮਿਸ ਕੀਤਾ। ਮੇਰਾ ਸਵੇਰ ਤੋਂ ਇੱਕੋ ਹੀ ਨਾਰਾ ਸੀਗਾ ਕਿ ਨੋਟੀਫਿਕੇਸ਼ਨ ਆਪਾਂ ਸ਼ਾਮ ਤੱਕ ਲਵਾਂਗੇ। ਤਾਰੀਖ ਫਾਈਨਲ ਹੈ ਜਦੋਂ, ਘੱਟੋ ਘੱਟ ਉਸ ਤਾਰੀਖ ਦਾ ਨੋਟੀਫਿਕੇਸ਼ਨ ਤਾਂ ਮਿਲਣਾ ਚਾਹੀਦਾ। ਪਹਿਲੀ ਰਿਕੁਐਸਟ ਸਾਡੀ ਇਹ ਹੈ ਕਿ ਉਸ ਤੋਂ ਪਹਿਲਾਂ ਹੋਵੇ, ਅਦਰਵਾਈਜ਼ ਫਿਕਸੇਸ਼ਨ ਹੋ ਰੱਖੀ ਹੈ ਤਾਂ ਇੰਨਾ ਮੁਸ਼ਕਿਲ ਹੈ ਨਹੀਂ। ਅਗਲੀ ਗੱਲ ਇਹ ਹੈ, ਇਹਨਾਂ ਦਾ ਇਹ ਕਹਿਣਾ ਹੈ, ਸਰ ਦਾ ਇਹ ਕਹਿਣਾ ਹੈ ਕਿ ਅਗਰ ਸ਼ਾਮ ਨੂੰ 5 ਵਜੇ ਤੱਕ ਨੋਟੀਫਿਕੇਸ਼ਨ ਨਹੀਂ ਆਂਦਾ, ਇਹ ਸਰ ਕਹਿ ਰਿਹਾ, ਮੈਂ ਨਹੀਂ ਕਹਿ ਰਿਹਾ। ਸਰ, ਤੁਸੀਂ ਇਹ ਕਿਹਾ ਕਿ ਅਗਰ 5 ਵਜੇ ਤੱਕ ਨੋਟੀਫਿਕੇਸ਼ਨ ਨਹੀਂ ਆਂਦਾ, ਆਹੀ ਫਲਾਈਓਵਰ ਤੁਹਾਡਾ ਹੈ, ਇੱਥੇ ਹੀ ਤੁਸੀਂ ਆ ਜਿਓ, 5:01 ਤੇ ਆਪਾਂ ਪਹੁੰਚਾਂਗੇ ਦੁਬਾਰਾ। ਬਟ ਇਸ ਚੀਜ਼ ਦੀ ਮੈਂ ਕਨਫਰਮੇਸ਼ਨ ਤੁਹਾਡੇ ਸਾਹਮਣੇ ਸਰ ਕੋਲੋਂ ਲਾਈਵ ਲਵਾਂਗਾ। ਸਰ, ਐਗਰੀ ਕਰਦੇ ਹੋ ਇਸ ਚੀਜ਼ ਨਾਲ?
ਐਮਐਲਏ ਸਾਹਿਬ ਚੰਡੀਗੜ੍ਹ ਹੈ, ਆਪਣੇ ਸਿੱਖਿਆ ਮਹਿਕਮੇ ਨਾਲ ਗੱਲ ਕਰ ਰਹੇ ਆ, ਸਿੱਖਿਆ ਮੰਤਰੀ ਜੀ ਨਾਲ ਗੱਲ ਕਰ ਰਹੇ ਆ, ਉੱਥੇ ਉਹਨਾਂ ਦੀ ਮੀਟਿੰਗ ਚੱਲ ਰਹੀ ਆ ਤੇ ਉਹਨਾਂ ਨੇ ਚੰਡੀਗੜ੍ਹੋਂ ਇਹੀ ਕਿਹਾ ਵੀ 5 ਵਜੇ ਤੱਕ ਤੁਹਾਡਾ ਮਸਲਾ ਜਿੰਨਾ ਤੁਸੀਂ ਮੰਗਾਂ ਕਹੀਆਂ ਨੇ, ਮੈਂ ਸਨੈਪ ਕਰਕੇ WhatsApp ਤੇ ਭੇਜਤੀ ਚੰਡੀਗੜ੍ਹ, ਤੇ 5 ਵਜੇ ਤੱਕ ਤੁਹਾਨੂੰ ਭਰੋਸਾ ਦਿੰਦੇ ਆ ਵੀ ਉਹ ਅਸੀਂ ਮਸਲਾ ਹੱਲ ਕਰਾ ਕੇ।
ਚਲੋ, ਸਰ ਨੇ ਇੱਕ ਵਾਰੀ ਫਿਰ ਤੋਂ ਬਿਲੀਵ ਦਵਾਇਆ ਐਂਡ ਅੱਗੇ ਦੇ ਲਈ ਤੁਹਾਨੂੰ ਜਿਹੜੇ ਯੂਨੀਅਨ ਦੇ ਮੈਂਬਰਸ ਹੈਗੇ ਆ, ਉਹਨਾਂ ਦੀ ਇਹੀ ਇਨਸਟਰਕਸ਼ਨਸ ਹੈ ਜੋ ਸਭ ਦੀ ਸਹਿਮਤੀ ਦੇ ਨਾਲ ਹੈ ਕਿ ਭਾਈ ਆਪਾਂ ਸਭ ਨੇ ਇਹਨਾਂ ਦੇ ਆਫਿਸ ਵਿੱਚ ਹੀ, ਕਿਉਂਕਿ ਸਰ ਨੇ ਖੁਦ ਕਿਹਾ ਕਿ ਉਦੋਂ ਤੱਕ ਤੁਸੀਂ ਕਿੱਥੇ ਬੈਠ ਸਕਦੇ ਹੋ, ਤਾਂ ਜੋ ਆਫਿਸ ਹੈ, ਸਰ ਤੁਸੀਂ ਐਗਜ਼ੈਕਟ ਇਹਨਾਂ ਨੂੰ ਐਡਰੈਸ ਵਿਦ ਡਿਟੇਲ ਦੇ ਦਿਓ।
ਦਾਣਾ ਨੰਬਰ ਦਾ, ਦਾਣਾ ਮੰਡੀ ਦਾ ਆ ਗੇਟ ਹੈ, ਇਦੋਂ ਅਗਲਾ ਗੇਟ ਹੈ ਬੱਬਰ ਸਵੀਟ ਹਾਊਸ ਦੇ ਸਾਹਮਣੇ ਐਂਟਰੀ ਕਰਦੇ ਹੀ ਸੱਜੇ ਹੱਥ ਆਪਣਾ ਬੋਰਡ ਵਗੈਰਾ ਉੱਪਰ ਲੱਗਿਆ ਆਫਿਸ ਦਾ, ਉੱਥੇ ਤੁਸੀਂ ਆ ਜਾਓ। ਸਾਰਿਆਂ ਦਾ ਚਾਹ ਪਾਣੀ ਦਾ ਪ੍ਰਬੰਧ ਮੈਂ ਕਰਵਾ ਰਿਹਾ ਤੇ ਉੱਥੇ ਤੁਸੀਂ ਪਹੁੰਚੋ। ਮੇਰੀ ਗੱਲ ਤਾਂ ਸੁਣੋ ਬ੍ਰਦਰ, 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 ਮੇਰੀ ਗੱਲ ਤਾਂ ਸੁਣੋ, ਮੇਰੀ ਗੱਲ ਤਾਂ ਸੁਣੋ ਵੀਰੇ, ਆਪਾਂ ਆਪਣੀਆਂ ਭੈਣਾਂ ਨੇ ਬੜੀ ਗੱਲ ਤਾਂ ਸੁਣੋ।
ਵੀਰ ਜੀ, ਮੇਰੀ ਗੱਲ ਸੁਣ ਲਓ ਵੀਰ ਜੀ, ਸ਼ਬਦਾਂ ਦੀ ਮਰਿਆਦਾ ਰੱਖੀਏ। ਆਪਾਂ ਨੌਜਵਾਨਾਂ ਨੂੰ ਅੱਗੇ ਨੌਕਰੀ ਲਾ ਕੇ ਪੜਾਉਣਾ ਹੈ। ਜੇ ਆਪਾਂ ਇਦਾਂ ਦੇ ਸ਼ਬਦ ਵਰਤਾਂਗੇ ਤਾਂ ਆਪਾਂ ਬੱਚਿਆਂ ਨੂੰ ਕੀ ਅਗਾਂਹ ਸੁਨੇਹਾ ਦੇਵਾਂਗੇ, ਕੀ ਪੜਾਵਾਂਗੇ, ਕੀ ਦੇਸ਼ ਦਾ ਭਵਿੱਖ ਬਣਾਵਾਂਗੇ? ਥੋੜਾ ਜਿਹੀ ਸ਼ਬਦਾਂ ਦੀ ਮਰਿਆਦਾ ਰੱਖੋ। ਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਤੁਸੀਂ ਸਰ ਸਾਰੇ ਕਮੇਟੀ ਮੈਂਬਰ ਉੱਥੇ ਆ ਜਾਓ, ਆਪਾਂ ਤੁਹਾਡਾ ਸਾਰਾ ਮਸਲਾ ਹੱਲ ਕਰਾਉਂਦੇ ਹਾਂ। ਉੱਥੇ ਬਹਿ ਕੇ ਆਪਾਂ ਛਾਂ ਤੇ ਗੱਲ ਤੁਹਾਡੀ ਸਾਰੀ ਸੁਣਦੇ ਆ, ਕਿਉਂਕਿ ਮੇਰੀਆਂ ਭੈਣਾਂ ਬੈਠੀਆਂ ਨੇ, ਲੁੱਕ ਬਹੁਤ ਤਪੀ ਹੁੰਦੀ ਹੈ ਤੇ ਮੈਂ ਵੀ ਤੁਹਾਡੀ ਹੈਲਥ ਦਾ ਕਰ ਰਿਹਾ ਵੀ ਇਹ ਨਾ ਹੋਵੇ ਕੋਈ ਹੈਲਥ ਖਰਾਬ ਹੋ ਜਾਏ ਮੇਰੀਆਂ ਭੈਣਾਂ ਦਾ। ਚਲੋ ਮੁੰਡੇ ਤਾਂ ਗਰਮੀ ਸਾਰ ਸਕਦੇ ਆ, ਇਹ ਵੀ ਆਪਾਂ ਕਮੇਟੀ ਮੈਂਬਰ ਨੂੰ ਕਹਿਣਾ ਥੋੜਾ ਧਿਆਨ।
ਸਰ, ਇਹ ਲੜਕੀਆਂ ਨੂੰ ਕਮਜ਼ੋਰ ਨਾ ਸਮਝਿਓ, ਇਹ ਜ਼ਿਆਦਾ ਸ਼ਕਤੀਸ਼ਾਲੀ ਹੈ ਸਰ ਅੱਜ ਦੇ ਟਾਈਮ ਤੇ, ਲੜਕੇ ਭਾਵੇਂ।
ਹੈਲਥ ਦਾ ਕੰਸਰਨ ਹੁੰਦਾ ਜੀ ਸਾਡੀਆਂ ਭੈਣਾਂ ਨੇ, ਤੇ ਅਸੀਂ ਵੀ ਤੁਹਾਡੇ ਕਰਕੇ ਹੀ ਬਣੇ ਆ, ਤੁਸੀਂ ਵੋਟਾਂ ਪਾ ਕੇ ਸਾਨੂੰ ਬਣਾਇਆ। ਤੁਹਾਡਾ ਦਰਦ ਜਾਣਦੇ ਆ। ਦੇਖੋ ਜੀ, ਮੇਰੀ ਗੱਲ ਸੁਣੋ, ਐਮਐਲਏ ਸਾਹਿਬ ਤੁਹਾਡੀ ਨੁਮਾਇੰਦਾ, ਉਹ ਤੁਹਾਡੀ ਗੱਲ ਪਹੁੰਚਾ ਸਕਦਾ, ਪਹੁੰਚਾ ਰਹੇ ਆ, ਚੰਡੀਗੜ੍ਹ ਬੈਠੇ ਆ, ਤੁਹਾਡਾ ਹੱਲ ਕਰਵਾਵਾਂਗੇ। ਤੇ ਤਾਂ ਹੀ ਮੈਂ ਕਹਿ ਰਿਹਾ ਤੁਸੀਂ ਪਲੀਜ਼ 5 ਵਜੇ ਤੱਕ ਦਾ ਵੇਟ ਕਰੋ, ਸਾਨੂੰ ਦਿਓ ਟਾਈਮ। ਤੇ ਸਾਰੇ ਕਮੇਟੀ ਮੈਂਬਰ ਨੂੰ ਵੀ ਮੈਂ ਕਹਿੰਦਾ ਵੀ ਉੱਥੇ ਆਪਾਂ ਬੈਠ ਕੇ ਦਫ਼ਤਰ 'ਚ ਗੱਲ।
ਅਸੀਂ ਤੁਹਾਨੂੰ ਗਰਮੀ 'ਚ ਬੈਠਣ ਕਿਉਂ ਦਈਏ? ਤੁਹਾਡੇ ਮਸਲੇ ਹੱਲ ਕਰਾਵਾਂਗੇ। ਤੁਹਾਨੂੰ ਇੱਕ ਮਿੰਟ ਗੱਲ ਸੁਣੋ।